ਕੰਮ ਨਾ ਕਰੋ।
5-5, 6 ਸਾਲ ਤੋਂ।
ਤੁਹਾਡੀ ਭੈਣ ਆ?
ਹਾਂਜੀ।
ਭੈਣੇ, ਉੱਠ ਕੇ ਬਹਿ ਜਾ ਉੱਪਰ।
ਉਹ ਤੇਰੀ ਜੇ ਮੈਂ ਨੰਗਾ ਨਾ ਕਰ ਹੂੰ।
ਚੰਗਾ, ਨਹੀਂ ਕਰਦੇ, ਉੱਪਰ ਬਹਿ ਜਾ, ਚੱਲ ਉੱਪਰ ਬਹਿ ਜਾ।
ਹੱਥ ਨਾ ਰੱਖ।
ਮਾਂ।
ਮੂੰਹ ਨਾਲ ਗੱਲ ਕਰ।
ਚੰਗਾ, ਮੂੰਹ ਨਾਲ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ। ਮਾਂ, ਆਪਾਂ ਤਾਂ ਮੂਲ ਮੰਤਰ ਦਾ ਪਾਠ ਕੀਤਾ, ਆਪਾਂ ਕਿਤੇ ਕੁਝ ਗਲਤ ਬੋਲਿਆ ਤੈਨੂੰ?
ਗੱਲ ਫਿਰ ਇਹ ਦੂਰ ਤੇ ਕਰੀ ਤਾਂ ਸਿਰ ਪਰ ਹੱਥ
ਨਹੀਂ, ਮੇਰੀ ਮਾਂ ਦੇ ਸਿਰ ਤੇ ਹੱਥ ਨਹੀਂ ਰੱਖ ਸਕਦਾ ਮੈਂ ਪੁੱਤ?
ਨਹੀਂ, ਹਟ ਜਾ।
ਚੱਲ ਤੂੰ ਕੁਰਸੀ ਤੇ ਬਹਿ ਜਾ ਫਿਰ ਉੱਠ ਕੇ, ਚੱਲ ਬਹਿ ਜਾ। ਮਾਂ, ਤੇਰਾ ਕੀ ਨਾਮ ਆ? ਮਾਂ, ਕੀ ਨਾਂ?
ਤੈਂ ਮੈਨੂੰ ਪਾਗਲ ਜਾਣਿਆ ਵਾ?
ਨਹੀਂ ਮਾਂ, ਮੇਰੀ ਮਾਂ ਵਾ ਤੂੰ ਤਾਂ। ਤੇਰਾ ਨਾਂ ਕੀ ਆ ਮਾਂ? ਕੁੜੇ ਮਾਂ, ਕੀ ਨਾਂ ਤੇਰਾ?
ਇਹਨੂੰ ਉਠਾਣਾ ਕਿ ਨਹੀਂ ਤੇ ਸੁਣ।
ਨਾਮ ਦੱਸ ਦਿਓ ਨਾ।
ਨਾਮ ਕੀ ਆ?
ਆਪਣਾ ਨਾਮ ਦੱਸੋ।
ਮੈਂ ਨਹੀਂ ਦੱਸਣਾ।
ਕੁੜੇ ਬੇਬੇ।
ਉਹ ਮੈਂ ਤੇ ਇੰਨਾ ਬੋਲਦੇ ਨਹੀਂ ਗੱਲ ਹੁੰਦੇ ਪਰ।
ਚੰਗਾ ਮਾਂ, ਨਾਂ ਤਾਂ ਦੱਸ ਦੇ, ਤੇਰਾ ਨਾਮ ਕੀ ਆ? ਨਾਂ ਤਾਂ ਦੱਸ ਦੇ ਕੀ ਆ।
ਹੱਥ ਨਾ ਫੜ।
ਆਏ ਨੀ ਮਾਂ, ਮੈਨੂੰ ਮਾਰਦੀ ਆ ਤੂੰ ਤਾਂ।
ਮੂੰਹ ਨਾਲ ਗੱਲ ਕਰ।
ਨਹੀਂ ਬੇਬੇ, ਲੈ ਮੈਂ ਤਾਂ ਹੱਥ ਫੜਨਾ, ਆਪਦੀ ਮਾਂ ਦਾ ਹੱਥ ਮੈਂ ਫੜ ਨਹੀਂ ਸਕਦਾ? ਆਪਾਂ ਗੱਲਾਂ ਕਰਦੇ ਆਂ ਬੇਬੇ।
ਹੱਥ ਘੁੱਟਦਾ ਹੈ।
ਨਾ ਮਾਂ, ਗਾਲਾਂ ਨਹੀਂ ਕੱਢੀ ਦੀਆਂ ਹੁੰਦੀਆਂ। ਕੋਈ ਨਾ, ਕੋਈ ਨਾ, ਕੋਈ ਨਾ। ਗਾਲਾਂ ਨਹੀਂ ਕੱਢੀ ਦੀਆਂ ਹੁੰਦੀਆਂ ਮਾਂ, ਮੈਂ ਤਾਂ ਤੇਰਾ ਪੁੱਤ ਆ। ਆਪਦੇ ਪੁੱਤ ਨੂੰ ਗਾਲਾਂ ਕੱਢੇਂਗੀ ਤੂੰ? ਨਾਮ ਕੀ ਹੈ ਭਾਈ? ਅਮਰਜੀਤ ਕੌਰ। ਕੁੜੇ ਅਮਰਜੀਤ, ਤੇਰੇ ਪੇਕੇ ਕਿੱਥੇ ਨਹੀਂ? ਕੁੜੇ ਅਮਰੋ ਹੈ ਬਾਲੇ ਵਾਲ। ਤੁਹਾਡੇ ਕੀ ਲੱਗਦੇ ਬਾਈ ਜੀ?
ਮੇਰੀ ਭੈਣ ਹੈ ਜੀ।
ਤੁਹਾਡੀ ਇਹ ਭਾਣਜਾ?
ਹਾਂਜੀ ਸਰ ਜੀ।
ਇਹ ਭੁੱਲਣੇ ਨੂੰ ਲਿਆ ਵਾ।
ਸਰ ਜੀ, ਪਹਿਲਾਂ ਨੇ ਮੇਰੇ ਦੋ ਭਾਣਜੇ ਨੇ ਜੀ ਇਹ।
ਨਹੀਂ, ਇਹ ਭੁੱਲਣੇ ਨੂੰ ਆਇਆ ਵਾ ਮੇਰੇ।
ਦੋ ਭਾਣਜੇ ਮੌਤ ਹੋ ਗਈ।
ਅੱਛਾ ਜੀ।
ਸਰ, ਉਹਨਾਂ ਦੇ ਵਿੱਚ ਸੋਚ ਸਰ ਜੀ, ਇਹ ਆਖਿਰ ਤੇ ਹੋ ਗਈ ਜੀ।
ਇਹਦੇ ਦੋ ਬੇਟੇ ਸੀਗੇ?
ਦੋ ਭੈਣ, ਦੋ ਭੈਣਾਂ, ਦੋ ਬੇਟੇ ਸੀਗੇ ਜੀ।
ਦੋ ਬੇਟੀਆਂ ਸੀਗੀਆਂ। ਪੜ੍ਹੀਆਂ ਲਿਖੀਆਂ।
ਇਹਨਾਂ ਦੀਆਂ ਦੋ ਬੇਟੀਆਂ ਸੀ?
ਹਾਂਜੀ ਸਰ।
ਐਮਕਾਮ ਕੀਤੀ ਸੀਗੀ।
ਦੋਨੋਂ ਪੂਰੀਆਂ ਹੋ ਗਈਆਂ?
ਦੋਨੋਂ ਸਰ, ਉਹਨਾਂ ਸਰ ਮੂੰਹ ਦੇਖਣ ਤੱਕ ਸਰ ਨਹੀਂ ਆ ਸਕੇ।
ਠੀਕ ਆ।
ਤੇ ਸਰ ਹੁਣ ਰਹਿ ਗਿਆ ਸਰ ਬੇਟਾ, ਸਰ ਬੇਟਾ ਵੀ ਇਦਾਂ ਹੀ ਹੈ। ਤੇ ਸਰ ਜੀ ਰਿਸ਼ਤੇਦਾਰ ਹੈ, ਇਹ ਵੀ ਦਿਹਾੜੀ ਕਰਦੇ ਆ ਤੇ ਸਰ ਬਹੁਤਾ ਉਹ ਨਹੀਂ ਹੈਗੇ ਤੇਰੇ ਸਰ ਜੀ, ਫਿਰ ਇਹਨਾਂ ਨੂੰ ਦੇਖ ਰੇਖ ਇਹੀ ਕਰਦੇ, ਜੋ ਵੀ ਮਾੜਾ ਪ੍ਰਸ਼ਾਦਾ ਪਾਣੀ ਹੀ ਬਣਾਉਂਦੇ ਜੀ। ਤੇ ਸਰ।
ਰੋ ਨਾ ਬਾਪੂ, ਰੋ ਨਾ। ਅਰੇ ਬਾਪੂ, ਤੁਹਾਡੇ ਕੀ ਲੱਗਦੇ ਆ? ਤੁਹਾਡੇ ਘਰ ਵਾਲੀ ਆ। ਠੀਕ ਆ, ਕੋਈ ਨਾ ਬਾਪੂ, ਅਸੀਂ ਤੇਰੇ ਨਾਲ ਆ, ਅਸੀਂ ਵੀ ਤੇਰੇ ਪੁੱਤ ਆ, ਜਿਵੇਂ ਇਹ ਪੁੱਤ ਆ ਅਸੀਂ ਵੀ ਤੇਰੇ ਪੁੱਤ ਆ ਬਾਪੂ। ਆਪਾਂ ਰਲ ਮਿਲ ਕੇ ਮਾਤਾ ਨੂੰ ਠੀਕ ਕਰ ਲਾਂਗੇ, ਕੋਈ ਗੱਲ ਨਹੀਂ, ਘਬਰਾ ਨਾ ਤੂੰ, ਅਸੀਂ ਤੇਰੇ ਨਾਲ ਖੜਾਂਗੇ। ਆ ਮਨਪ੍ਰੀਤ ਵੀਰੇ ਹੁਣੀ ਲੈ ਕੇ ਆਏ ਨਾ?
ਮੁੰਡਾ ਵੀ ਇਦਾਂ ਹੀ ਹੈਗਾ।
ਨਹੀਂ, ਕੋਈ ਨਾ, ਵੀਰੇ ਦੀ ਵੀ ਦਵਾਈ। ਕੀ ਹਾਲ ਹੈ ਵੀਰੇ?
ਏਦਾਂ ਦੀਆਂ ਜਿਹੜੀਆਂ ਹੀ ਨਹੀਂ ਆ ਇਹ ਕੰਮ।
ਕੀ ਨਾਂ ਤੇਰਾ? ਤੇਰਾ ਨਾਮ ਕੀ ਹੈ ਬਾਈ? ਹਾਂ, ਇਹ ਤਾਂ ਗਲਤ ਨੇ, ਇਹਨੂੰ ਮੈਂ ਸਮਝ ਗਿਆ। ਤੂੰ ਨਾਮ ਦੱਸ ਆਪਣਾ ਕੀ?
ਬੋਲੀ ਫੇਰ, ਮੇਰੀ ਗੱਲ ਸੁਣ ਪਹਿਲਾਂ।
ਕੁਲਵਿੰਦਰ ਸਿੰਘ। ਕੁਲਵਿੰਦਰ, ਕੀ ਕਰਦਾ ਤੂੰ?
ਇਹਨੂੰ ਇਹ ਪੁੱਛ ਵੀ ਉਹ ਚਿੱਟੇ ਅੱਖਾਂ ਵਾਲੀ ਕਾਹਤੇ ਫੇਰਦਾ ਰੋਜ਼?
ਇਹ?
ਇਹ ਫੇਰਦਾ।
ਅੱਛਾ, ਕੋਈ ਨਾ, ਇਹਨੂੰ ਵੀ ਪੁੱਛਦਾ ਮੈਂ ਬਾਪੂ ਨੂੰ, ਕੋਈ ਨਾ।
ਮੈਂ ਹੁਣ ਇੱਥੇ ਨੂੰ ਇਹ ਲਿਆ ਵਾ ਤਾਂ ਫਿਰਦਾ ਬਹਾਨੇ ਨਾਲ ਵੀ ਮੈਨੂੰ ਪੁਲਿਸ ਵਾਲੇ
ਗਾਲ ਨਾ ਕੱਢ ਮਾਂ, ਗਾਲ ਨਾ ਕੱਢ।
ਜਾਂ ਤੁਹਾਡੀ।
ਗਾਲ ਨਾ ਕੱਢ ਮਾਂ, ਗਾਲ ਨਾ ਕੱਢ ਮੇਰੀ ਬੇਬੇ।
ਤੂੰ ਚੱਲ ਆ, ਤੈਨੂੰ ਕੁਛ ਨਹੀਂ ਲੱਗਦੀ ਪਰ
ਤੂੰ ਮੇਰੀ ਮਾਂ ਲੱਗਦੀ ਆ।
ਆਪਣੇ ਜਨਮ ਦਾ ਬਣ ਪਏ।
ਉਹ ਚੱਲ ਕੁਰਸੀ ਤੇ ਬਹਿ ਜਾ ਫਿਰ, ਉੱਠ ਕੇ ਚੱਲ।
ਫਿਰ ਨਹੀਂ ਤੂੰ ਹਟ ਕੁਰਸੀ ਪਰ ਤੇਰੀ ਤੇਰੀ ਦੀ
ਆਏ। ਗਾਲਾਂ ਕਾਹਤੋਂ ਕੱਢਦੀ ਆ ਮਾਂ ਮੈਨੂੰ? ਬਹਿ ਜਾ ਕੁਰਸੀ ਤੇ, ਚੱਲ ਉੱਠ ਕੇ ਚੱਲ। ਨਹੀਂ, ਉੱਠ ਬੈਠ।
ਮੈਂ ਨਹੀਂ ਬੈਠਣਾ ਉਹਦੇ।
ਚੱਲ ਬੈਠ।
ਮੈਂ ਤੇ ਬੈਠ ਉਹ ਮੈਂ
ਚੱਲ ਮਾਂ, ਕੁਰਸੀ ਤੇ ਬਹਿ ਜਾ, ਬਹਿ ਜਾ ਇੱਥੇ। ਹਾਂ, ਇੱਥੇ ਬਹਿ ਜਾ ਮਾਂ। ਲੈ ਬੈਠ ਤਾਂ ਗਈ, ਕੀ ਹੋਇਆ ਮਾਂ? ਐਵੇਂ ਹੀ ਥੱਲੇ ਬੈਠੀ ਜਾਂਦੀ।
ਸਿਰ
ਕਿੰਨੇ ਕੁ ਸਾਲਾਂ ਤੋਂ ਇਦਾਂ ਵਾ ਜੀ ਮਾਤਾ ਜੀ?
ਇਹਨੇ ਪਾਗਲ ਕਰਨਾ ਮੈਨੂੰ ਸਿਰ ਨੂੰ ਹੱਥ।
ਕਿੰਨੇ ਕੁ ਸਾਲਾਂ ਤੋਂ ਬਾਪੂ ਜੀ ਇਦਾਂ ਨੇ?
ਬੜੀ ਕੁੜੀ ਜੀ 11ਵੀਂ ਪੜ੍ਹਦੀ ਸੀ।
ਕੋਈ ਨਹੀਂ, ਤੂੰ ਕਰ ਲੈ ਇੱਥੋਂ, ਮੈਂ ਤੈਨੂੰ ਸੂਤ ਕਰਨੇ।
ਰੱਬ ਇਹੋ ਜਿਹੀ ਤਕਲੀਫ ਨਾ ਕਿਸੇ ਦੇ ਘਰ 'ਚ ਲੈ ਕੇ ਆਵੇ। ਬਾਪੂ ਦਾ ਜਦੋਂ ਵਿਆਹ ਹੋਇਆ ਸੀ ਮਾਤਾ ਅਮਰਜੀਤ ਕੌਰ ਨਾਲ, ਦੋ ਧੀਆਂ ਤੇ ਇੱਕ ਪੁੱਤ ਹੋਇਆ।
ਜੇ ਮੇਰੇ ਕੋਲ ਨੂੰ ਕੁਛ ਕਿਹਾ ਤਾਂ ਇਹਨੂੰ ਮੈਂ ਇਹਨੂੰ ਬੁਲਾਣਾ।
ਅੱਜ ਦੋ ਧੀਆਂ ਇਸ ਦੁਨੀਆ ਤੋਂ ਚਲੇ ਗਈਆਂ।
ਨਾ ਕੱਪੜਾ ਚਲੇ ਜਾਵੇ ਨਾ ਰੱਖਣਾ
ਇੱਕ ਸੁਸਾਈਡ ਕਰ ਗਈ, ਇੱਕ ਮੰਜੇ ਤੇ ਪੈ ਕੇ ਬਿਲਕੁਲ ਰੁੜ ਰੁੜ ਕੇ, ਰੇਂਗ ਰੇਂਗ ਕੇ ਵਿਚਾਰੀ ਇਸ ਦੁਨੀਆ ਤੋਂ ਗਈ।
ਇਹਨੂੰ ਬੁਲਾ।
ਉਹ ਵੀ ਤੁਰ ਗਈ। ਅੱਜ ਤੋਂ 19 ਦਿਨ ਪਹਿਲਾਂ ਉਹ ਪੂਰੀ ਹੋ ਗਈ। ਤੇ ਹੁਣ 20-25 ਸਾਲਾਂ ਤੋਂ ਇਹ ਮਾਤਾ, ਕਿਉਂਕਿ ਵੱਡੀ ਬੇਟੀ ਵੀ ਇਹਨਾਂ ਦੀ ਅਪਸੈਟ ਸੀਗੀ ਤੇ ਮਾਤਾ ਵੀ ਅਪਸੈਟ ਸੀ।
ਭੇਤ ਖੁੱਲ ਗਿਆ।
ਤੇ ਹੁਣ ਮਾਤਾ ਪਿਛਲੇ 15-20 ਸਾਲਾਂ ਤੋਂ ਇਦਾਂ ਹੀ ਕਰੀ ਜਾਂਦੀ ਹੈ।
ਹੋਰ ਜੀ, 15-20
ਬੇਟਾ ਵੀ ਵਿਚਾਰਾ ਰੱਬ ਦਾ ਬੰਦਾ ਹੀ ਆ, ਉਹ ਵੀ ਦੇਖ ਦੇਖ ਕੇ, ਕਿਉਂਕਿ
ਹੁਣ ਲਿਆਂਦਾ ਤਾਂ
ਤੂੰ ਹੀ ਕਰਦੀ ਸੀ ਮਾਂ, ਤੂੰ ਹੀ ਕਰਦੀ ਸੀ।
ਕਹਿੰਦਾ ਫਿਰ ਤੂੰ।
ਗਲਤੀ ਹੋ ਗਈ ਮਾਂ, ਗਲਤੀ ਹੋ ਗਈ ਮਾਂ। ਮਾਂ ਸਾਡੀ ਸਾਰੇ ਕੰਮ ਕਰਦੀ ਸੀ ਘਰ ਦੇ ਵਿੱਚ। ਮਾਂ ਸਾਡੀ ਸਾਰੇ ਕੰਮ ਕਰਦੀ ਸੀ, ਮਾਂ ਕਰਦੀ ਸੀ ਕੰਮ। ਮਾਂ, ਪੱਠੇ ਤੂੰ ਲਿਆਉਂਦੀ ਸੀ?
ਤੇਰਾ ਪੇ।
ਠੀਕ ਹੈ ਮਾਂ, ਮੱਝਾਂ ਰੱਖੀਆਂ ਹੋਈਆਂ ਸੀ?
ਹਾਂਜੀ।
ਚਾਰ ਮੱਝਾਂ ਰੱਖੀਆਂ ਸੀ। ਠੀਕ ਹੈ ਬਾਪੂ।
ਇਹਨੂੰ ਪੁੱਛਣਾ।
ਇਹੀ ਧਾਰ ਧੂਰ ਇਹੀ ਚੋਂਦੀ ਹੁੰਦੀ ਸੀ ਮਾਤਾ ਜੀ?
ਹਾਂ।
ਪਹਿਲਾਂ ਹੀ ਕੰਮ ਕਰਦੀ ਸਾਰਾ। ਕਿੰਨੇ ਕੁ ਸਾਲਾਂ ਤੋਂ ਹਟ ਗਈ ਕੰਮ ਕਰਨ ਨੂੰ?
ਜਦ ਫਿਰ ਬੜੀ ਕੁੜੀ ਵੀ ਇਦਾਂ ਹੀ ਹੋ ਗਈ, ਉਸ ਤੋਂ ਬਾਅਦ ਮੈਂ ਜਦ ਗਈਆਂ।
ਕਿੰਨੇ ਕੁ ਸਾਲ ਹੋ ਗਏ ਜੀ?
ਮੈਨੂੰ ਮੇਰੇ ਨਾਲ ਬੋਲ ਬਾਣੀ ਹੈ ਨਹੀਂ, 10-15 ਸਾਲ ਹੋ ਗਏ।
ਮੇਰੇ ਬੱਲੇ ਆਪਣਾ ਕੰਮ ਹੋਇਆ ਤਾਂ ਹਰੋਲੀ ਸੁਭਾਨ।
ਮੈਂ ਲੀਰਾ ਪਾਣੀ।
ਡੇਰਾ ਜਾਣ ਤੋਂ ਬਾਅਦ ਫਿਰ ਇਹ
ਨਹੀਂ, ਨਹੀਂ, ਉਰੇ ਫੜਾ ਲਓ ਬਾਈ।
ਮੈਂ ਕਰਨੀ ਜੇ ਦੁਆ ਦੁਆ ਤੂੰ ਕਹਿੰਦਾ ਤਾਂ ਠੀਕ ਹੈ, ਨਹੀਂ ਮੈਂ ਚੱਲ ਜਾਣਾ ਚੁੱਪ ਕਰਕੇ।
ਅੱਛਾ।
ਡੇਰਾ ਜਾਂਦੇ ਰਹੇ, ਚਲੋ ਉਹਨੇ ਵੀ ਨਾਮਦਾਨ ਦਿੱਤਾ ਜਪਦੇ ਰਹੇ
ਡੇਰਾ ਜਾਂਦੇ ਰਹੇ, ਤੇਰੀ ਮਕਾਨ ਦੇਣ ਜਾਂਦੇ ਤੇ ਨਾਮ ਦੇਣ ਦਾ ਨਾਮਦਾਨ ਹੀ ਨਾ ਕਰਿਆ ਮਾਂ ਜੋਤ ਨੇ।
ਕਿਹੜਾ ਡੇਰਾ?
ਸਾਰੇ ਨਿਆਣੇ ਤੰਗ ਕਰਕੇ ਮੇਰਾ ਮਗਰ ਲਾਤੇ। ਨਾਮਦਾਨ ਤੇ ਇੱਕ ਦਿਨ ਵੀ ਬੈਠਣ ਨਹੀਂ ਦਿੱਤਾ।
ਇਹ ਕਿੰਨਾ ਪੜਿਆ ਕੁਲਵਿੰਦਰ?
ਆਪਣੀ ਚਾਲ ਹੈ ਨਾ ਅੰਦਰ।
ਇਹ ਸੱਤਵੀਂ ਚ ਨੱਠ ਗਿਆ ਤਾ ਜੀ।
ਉੱਥੇ ਜਿੱਥੇ ਨਾਮ ਨੂੰ ਕਮਰਾ ਬਣਾਇਆ।
ਮੰਮੀ ਨੂੰ ਚੁੱਪ ਕਰਾ ਕੁਲਵਿੰਦਰ, ਕੋਈ ਨਾ, ਚੁੱਪ।
ਚੁੱਪ ਹੋ ਜਾ ਨਾ ਇਹ ਆਰਾਮ ਨਾਲ।
ਜੇ ਚੀਂਪੂ ਛੇੜ ਕੇ ਹੀ ਲੜਾਈ ਪਵਾਉਂਦਾ, ਸੱਦਿਆ ਤਾਂ ਹੀ ਹੈ ਲੜਾਣੇ ਨੂੰ।
ਚੰਗਾ ਮਾਂ,
ਕਿੰਨਾ ਚਿਰ ਹੋ ਗਿਆ ਲੜਾਉਂਦੇ ਨੂੰ, ਤੁਹਾਡੀ ਸ਼ਰਮ ਜਲ ਗਈ ਹੈ।
ਗਲਤੀ ਹੋ ਗਈ ਮਾਂ, ਗਲਤੀ ਹੋ ਗਈ ਮਾਂ।
ਹੋਰ ਕੀ, ਦਬੱਲੇ ਤੇ ਗੱਲਾਂ ਕਰੀ ਜਾਣੀਆਂ, ਚੀਂਪੂ ਲਾਈ ਜਾਣੀਆਂ, ਲੜੀ ਜਾਣ। ਉਹ ਫਿੱਟ ਲਾਹਨਤ ਆਣੇ ਵਾਲੇ ਦਾ, ਫਿੱਟ ਲਾਹਨਤ ਆਣੇ ਵਾਲੇ ਦਾ, ਮਰ ਜਾਵਾ ਤੇਰੇ ਜਣ ਤੇ। ਅਕਲ ਕੌਡੀ ਦੀ ਨਹੀਂ ਦਿੱਤੀ।
ਚੱਲ ਹੁਣ ਮਰ ਗਏ ਜਿਹੜੇ, ਹੁਣ ਮੁੜ ਕੇ ਤਾਂ ਨਹੀਂ ਆਉਣਾ। ਜਿਹੜੇ ਮਰ ਗਏ ਤਾਂ ਮਰ ਗਏ। ਅਸੀਂ ਵੀ ਦਿਲ ਪਰ ਪੱਥਰ ਰੱਖਿਆ ਵੀ ਜੋ ਰੱਬ ਕਰਦਾ।
ਘਰ ਜਾ ਕੇ ਸਹੀ ਰਹਿੰਦੇ ਨਾ। ਘਰ ਜਾ ਕੇ ਬਿਲਕੁਲ ਆਰਾਮ ਆਰਾਮ ਹੁੰਦਾ ਜੀ।
ਠੀਕ ਹੈ ਬਾਈ।
ਗੱਲਾਂ ਵੀ ਸਹੀ ਕਰਦੇ।
ਠੀਕ ਹੈ ਬਾਈ।
ਸਾਰਾ ਕੁਝ ਠੀਕ ਹੁੰਦਾ।
ਠੀਕ ਹੈ ਕੁਲਵਿੰਦਰ।
ਰੋਟੀ ਪਾਣੀ ਵੀ ਟਾਈਮ ਨਾਲ ਦਿੰਦੇ।
ਠੀਕ ਹੈ ਬਾਈ ਕੁਲਵਿੰਦਰ।
ਠੀਕ ਹੈ ਨਾ? ਦਵਾਈ ਤਾਂ ਅਸੀਂ ਦੇਣੀ ਨਾ।
ਦੇ ਦਿਆ ਕਰੋਗੇ? ਘਰੇ ਭੇਜ ਦਈਏ ਫਿਰ ਤੈਨੂੰ? ਠੀਕ ਹੈ ਬਾਈ, ਇੱਕ ਮਹੀਨਾ ਰੁਕ ਕੇ ਭੇਜਾਂਗੇ, ਠੀਕ ਆ? ਇੱਕ ਮਹੀਨਾ ਰੁਕਣਾ।
ਗੱਲ ਦਾ ਆਂਦਾ ਵੀ ਮੌਤ ਨਾ ਆ ਜਾਵੇ।
ਤੁਹਾਡੀ ਮਰਜ਼ੀ ਹੈ, ਮੈਂ
ਇੱਕ ਮਹੀਨਾ ਰਹਿਣਾ ਆਪਾਂ ਕੁਲਵਿੰਦਰ ਭਰਾ ਵਾ ਦੋਨੋਂ। ਹਾਂ।
ਮੈਂ ਨਹੀਂ ਇੱਥੇ ਰਹਿ ਸਕਦਾ ਨਾ।
ਨਹੀਂ, ਤੂੰ ਨਹੀਂ ਰਹਿਣਾ, ਮੰਮੀ ਨੇ ਰਹਿਣਾ।
ਰਾਜੀ ਦੀ ਬੇਟੀ।
ਨਹੀਂ, ਨਹੀਂ।
ਤੇ ਤੇਰੇ ਪਾਪਾ ਨੇ ਰਹਿਣਾ ਤੇ ਇਹਨਾਂ ਦੇ ਬੇਟੇ ਨੇ ਰਹਿਣਾ, ਤੂੰ ਨਹੀਂ ਰਹਿਣਾ।
ਨਹੀਂ, ਪਤਾ ਕੀ, ਐਡਮਿਟ ਨਹੀਂ ਕਰਨੀ ਨਾ।
ਹਾਂ ਤੂੰ ਨਾ ਕੁਲਵਿੰਦਰ, ਮੰਮੀ ਬਿਮਾਰ ਹੋ ਜੂ।
ਘਰ ਹੀ ਦੇਣਾ।
ਅਰੇ ਸਰਦੀਆਂ ਵਾਲੇ ਮੋਟੇ ਕੱਪੜੇ ਪਾਏ ਆ।
ਪਤਾ ਕੀ ਹੈ ਜੀ?
ਕਿੰਨੇ ਗੰਦੇ ਮੋਟੇ ਕੱਪੜੇ।
ਜਿਹੜਾ ਇਸ ਗੱਲ ਨੂੰ ਸਾਰਾ ਮੈਨੂੰ ਖਿੱਚੀ ਲਈ ਫਿਰਦਾ।
ਪਤਾ ਕਿ ਨਹੀਂ, ਤੁਸੀਂ ਸਮਝਿਆ ਕਰੋ ਨਾ, ਜੋ ਮੈਂ ਕਿਹਾ ਕਰਦਾ, ਮੇਰੀ ਗੱਲ ਵੀ।
ਕੋਈ ਨਹੀਂ, ਫਿਰ ਜਰਦਾ ਜੁਰਦਾ ਲਾਣਾ ਹੁੰਦਾ ਨਾ, ਇੱਥੇ ਨਹੀਂ ਲੱਗਣਾ।
ਜਰਦੇ ਦੀ ਗੱਲ ਥੋੜੀ ਨਾ ਹੈ।
ਹਾਂ, ਹੋ ਗਈ।
ਜਰਦਾ ਖਾਣ ਦੀ ਗੱਲ ਨਹੀਂ ਹੈ, ਉਹ ਵੀ ਛੱਡਿਆ।
ਵੀ ਹੱਥ ਕੰਬੀ ਜਾਂਦੇ, ਏਦਾਂ ਕਰੀ।
ਕੋਈ ਨਾ, ਆਪਾਂ ਸਾਰਾ ਠੀਕ ਕਰ ਲਾਂਗੇ ਕੁਲਵਿੰਦਰ, ਠੀਕ ਕਰ ਲਾਂਗੇ।
ਮੈਂ ਥੱਲੇ ਬੈਠਣਾ, ਮੈਂ ਤੇ ਬੈਠ ਨਹੀਂ ਹੁੰਦਾ।
ਨਹੀਂ ਮਾਂ, ਉੱਪਰ ਹੀ ਬਹਿਣਾ ਆਪਾਂ, ਥੱਲੇ ਨਹੀਂ ਬਹਿਣਾ।
ਠੀਕ ਹੈ ਨਹੀਂ?
ਇਹ ਬਲਾਈਂਡ ਹੋ
ਘਰ ਜਾ ਕੇ ਮੈਂ
ਅੱਛਾ, ਦਿਖਾਈ ਨਹੀਂ ਦਿੰਦਾ ਮਾਤਾ ਨੂੰ?
ਐ ਦਿਖਾਈ ਦਿੰਦਾ ਜੀ।
ਇੱਕ ਮਿੰਟ, ਛੱਡ ਦੋ, ਛੱਡ ਦੋ, ਹੱਥ ਛੱਡ ਦੋ।
ਚਿੱਟਾ ਕੰਮ ਫੇਰਦਾ ਮੈਂ ਨਹੀਂ, ਮੈਂ ਰੱਖ ਕੇ ਢੱਕ ਕੇ ਰੱਖਣਾ, ਮੈਂ ਵਿਗਾੜ ਨਹੀਂ ਆਪਣੀ।
ਸਰ, ਜਦੋਂ ਨਾ ਲਾਈਟ ਬਾਲਦੇ ਨਾ ਕਮਰੇ 'ਚ ਸਰ, ਉਹਨਾਂ ਨੂੰ ਉਹਦਾ ਪਤਾ ਲੱਗ ਜਾਣਾ ਇਹਨੂੰ ਵੀ ਲਾਈਟ ਬਲਦੀ ਸਰ ਜੀ।
ਇਹ ਵੀ ਥੋੜਾ ਚਿਰ ਹੀ ਹੋਇਆ ਜੀ।
ਅੱਖਾਂ ਨੂੰ ਦਿਖਾ ਲੈਣਾ ਸੀ ਅੱਜ ਫਿਰ।
ਪਹਿਲਾਂ
ਅੱਖਾਂ 'ਚ ਨੂੰ ਮਾਰ ਮਾਰ ਕੇ ਨਹੀਂ ਨਾ ਕਰਦੇ।
ਅਮਰਜੀਤ, ਕੁੜੇ ਅਮਰਜੀਤ, ਗੁੱਸਾ ਨਾ ਕਰਨੀ, ਬਹਿ ਜਾ ਚੁੱਪ ਕਰਕੇ।
ਹੱਥ ਨਾ ਲਾ ਮੈਨੂੰ, ਪਰੇ ਹੋ ਕੇ ਗੱਲ ਕਰ।
ਚੰਗਾ ਮਾਂ। ਗਲਤੀ ਹੋ ਗਈ ਮਾਂ, ਕੋਈ
ਕੋਈ ਨਾ, ਕੋਈ ਨਾ।
ਕੋਈ ਨਾ ਬਾਪੂ।
ਸ਼ਰਮ ਦੀਆਂ ਗੰਢਾਂ ਹੀ ਆ, ਕੋਈ ਸ਼ਰਮ ਨਹੀਂ ਹੈ।
ਬਹਿ ਜਾ ਕੁਲਵਿੰਦਰ।
ਕਰ ਲੈ ਇੱਕ ਪੁੱਤ।
ਕੁਲਵਿੰਦਰ ਵੀ ਪੋਲੀਏ ਦਾ ਸ਼ਿਕਾਰ ਆ ਤੇ ਗੱਲ ਕਰਦੇ ਸੀ ਵੀ ਬਾਪੂ ਦੇ ਘਰ ਦੋ ਧੀਆਂ ਤੇ ਇੱਕ ਪੁੱਤ ਸੀ, ਵਿਹੜਾ ਭਰਿਆ ਹੋਇਆ ਸੀ ਪੂਰਾ। ਬੜੀਆਂ ਸੱਧਰਾਂ ਸੀ ਬਾਪੂ ਦੀਆਂ, ਬੜੀਆਂ ਸੱਧਰਾਂ ਸੀ ਇਸ ਮਾਂ ਦੀਆਂ ਵੀ ਮੇਰੀਆਂ ਧੀਆਂ ਪੜ੍ਹ ਲਿਖ ਕੇ ਵੱਡੀਆਂ ਨੌਕਰੀਆਂ ਤੇ ਲੱਗਣਗੀਆਂ, ਮੇਰਾ ਪੁੱਤ ਵੀ ਪੜ੍ਹ ਲਿਖ ਕੇ ਅਫਸਰ ਬਣੂਗਾ। ਪਰ ਜਿਵੇਂ ਜਿਵੇਂ ਬੱਚੇ ਜਵਾਨ ਹੁੰਦੇ ਗਏ, ਘਰ ਦਾ ਉਜਾੜਾ ਹੀ ਪੱਟਿਆ ਗਿਆ। ਬੇਟੀ ਨੇ ਪੜ੍ਹਾਈ ਲਿਖਾਈ ਕੀਤੀ, ਫਸਟ ਡਿਵੀਜ਼ਨ ਪਾਸ ਕੀਤੀ, ਐਮਏ ਕੀਤੀ ਸੀ ਉਹਨੇ।
ਮੈਂ ਬੀਕਾਮ ਕੀਤੀ, ਫਾਈਨਲ ਡਿਗਰੀ ਫਸਟ ਦੀ। 3 ਸਾਲ ਬਾਅਦ ਆਈ।
ਬੀਕਾਮ ਕੀਤੀ।
ਫਸਟ ਡਿਗਰੀ ਜੀ।
ਫਸਟ ਆਈ ਆਪਣੀ ਕਲਾਸ ਦੇ ਵਿੱਚੋਂ ਬਾਪੂ ਕਹਿੰਦਾ। 3 ਸਾਲਾਂ ਬਾਅਦ ਆਈ ਹੋਸਟਲ ਚੋਂ, ਬਸ ਆ ਕੇ ਅਪਸੈਟ ਹੋ ਗਿਆ। ਅੱਜ ਉਹ ਵੀ ਧੀ ਤੁਰ ਗਈ ਆ, ਬਬਲੀ, ਬਬਲੀ ਵੀ ਤੁਰ ਗਈ ਆ ਤੇ ਨੀਲਮ ਵੀ ਤੁਰ ਗਈ ਆ ਤੇ ਪਿੱਛੇ ਰਹਿ ਗਿਆ ਕੁਲਵਿੰਦਰ ਤੇ ਅਮਰਜੀਤ ਤੇ ਬਾਪੂ।
ਨੀਲਮ।
ਬਾਪੂ, ਤੁਹਾਡਾ ਕੀ ਨਾਂ?
ਮੇਰਾ ਨਾਂ ਤਰਸੇਮ ਸਿੰਘ ਹੈ।
ਤਰਸੇਮ ਸਿੰਘ। ਅਰਦਾਸ ਕਰਿਓ। ਧੰਨਵਾਦ ਆ ਵੀਰ ਹੁਣਾਂ ਦਾ, ਮਨਪ੍ਰੀਤ ਵੀਰੇ ਹੁਣੀ। ਵੀਰੇ, ਤੁਹਾਡਾ ਕੀ ਨਾਂ?
ਮੇਰਾ ਹਰਜੀਤ ਸਿੰਘ ਹੈ ਜੀ।
ਹਰਜੀਤ ਸਿੰਘ। ਰਣਜੀਤ ਸਿੰਘ। ਰਣਜੀਤ ਸਿੰਘ। ਹੋਰ ਕੌਣ ਆਇਆ ਨਾਲ?
ਇਹ ਮੇਰੇ ਭਰਾ ਹੈ।
ਤੁਹਾਡਾ? ਸੁਰਿੰਦਰ ਸਿੰਘ। ਤੇ
ਇਹ ਤੀ ਜੀ ਨੀਲਮ ਕੌਰ।
ਅੱਛਾ, ਤੁਹਾਡੀ ਬੇਟੀ ਨੀਲਮ ਹੈ, ਇਹ ਵੀ ਤੁਰ ਗਈ ਹੈ।
20-22 ਦਿਨ ਹੋਏ। ਨਹੀਂ, 19 ਕੁ ਦਿਨ ਹੋ ਗਏ।
19 ਦਿਨ ਹੋ ਗਏ ਬਾਪੂ ਦੱਸਦਾ ਇਹ ਬੇਟੀ ਨੂੰ ਗਈ ਨੂੰ। ਤੇ ਬਾਪ
ਉਠਾਲ ਕੇ ਮੈਨੂੰ ਕੁਰਸੀ ਪਰ ਐਂ ਤੇ
ਕਿੰਨਾ ਮਜਬੂਰ ਆ, ਜਿਹਦਾ ਪੁੱਤ ਵੀ ਅਪਸੈਟ ਆ, ਜਿਹਦੀ ਘਰ ਵਾਲੀ ਵੀ ਅਪਸੈਟ ਆ, ਜਿਹਦੀਆਂ ਦੋ ਧੀਆਂ ਵੀ ਇਦਾਂ ਹੀ ਤੁਰ ਗਈਆਂ।
ਅੱਖਾਂ ਤੇ ਨਜ਼ਰ ਨਹੀਂ ਆਵੇ।
ਅੱਖਾਂ ਤੋਂ ਅੰਨ੍ਹੀ ਹੋ ਗਈ ਮਾਤਾ ਅਮਰਜੀਤ ਕੌਰ, ਦਿਖਦਾ ਨਹੀਂ ਮਾਤਾ ਨੂੰ।
6 ਮਹੀਨੇ ਹੋ ਗਏ।
ਮਾਰੂ ਰੱਖਦੇ ਹੁਣ।
6 ਕੁ ਮਹੀਨੇ ਹੋ ਗਏ ਜ਼ਿਆਦਾ।
6 ਮਹੀਨੇ ਤੋਂ ਜਮਾਂ ਹੀ ਦਿਖਣੋਂ ਹਟ ਗਿਆ।
ਹਾਂ।
ਮਾਂ, ਅੱਖਾਂ ਚੈੱਕ ਕਰਨੀਆਂ ਮਾੜੀਆਂ ਜੀਆਂ ਬਸ। ਬੈਟਰੀ ਦੇਈਂ ਕਾਕੇ। ਕਾਕਾ, ਟਾਰਚ ਦੇਈਂ ਓਏ। ਸਤਨਾ ਚੱਲ ਰਹਿਣ ਦੇ।
ਅੱਖਾਂ ਨਾ ਘੁੱਟ ਮੇਰੀਆਂ, ਹੱਥ।
ਨਹੀਂ ਘੁੱਟਦਾ ਮੈਂ, ਨਹੀਂ ਘੁੱਟਦਾ ਮੈਂ। ਲੈ, ਹੱਥ ਛੱਡ।
ਮੈਨੂੰ ਐਨ ਦਿਖਦਾ, ਤੂੰ ਚਲਾਕ ਨਾ ਬਣ।
ਆ ਦੇਖ ਮਾਂ, ਕਿੰਨੀਆਂ ਉਂਗਲਾਂ ਦੱਸ ਫਿਰ। ਆ ਕਿੰਨੀਆਂ ਉਂਗਲਾਂ ਦੱਸ। ਦੱਸ ਪਹਿਲਾਂ, ਦਿੰਨਾ ਪਹਿਲਾਂ ਉਂਗਲੀਆਂ ਦੱਸ ਕਿੰਨੀਆਂ ਮੇਰੀਆਂ। ਜੇ ਦਿਖਦਾ ਹੋਵੇ ਮਾਂ, ਫਿਰ ਤੂੰ ਉਂਗਲਾਂ।
ਉਂਗਲੀਆਂ ਤੇਰੀਆਂ।
ਲੈ, 25 ਉਂਗਲਾਂ ਹੋ ਗਈਆਂ। ਇੱਕ ਮਿੰਟ, ਮਾੜੀ ਅੱਖ ਦੇਖ ਲੈਂਦੇ ਮਾਂ, ਮਾੜੀ। ਇਹ ਤਾਂ ਕਾਲਾ ਮੋਤੀਆ ਬਣਿਆ ਪਿਆ।
ਆਹੋ, ਕਾਲਾ ਮੋਤੀਆ ਬਣਿਆ ਪਿਆ।
ਓ ਬੇਬੇ, ਗੁੱਸਾ ਕਾਹਤੋਂ ਕਰਦੀ ਆਂ? ਦੇਖ ਤਾਂ ਲੈਣ ਦੇ।
ਇੱਕ ਅੱਖ 'ਚ ਹੈ, ਇੱਕ 'ਚ ਦੂਜੀ ਛਾਈ ਹੈ।
ਕਾਲਾ ਮੋਤੀਆ।
ਅੱਖ ਤਾਂ ਖੋਲ ਦੇ, ਅੱਖ ਖੋਲ, ਅੱਖ ਖੋਲ। ਖੋਲ ਅੱਖ ਮਾਂ, ਥੱਲੇ ਨੂੰ ਝਾਕ, ਥੱਲੇ ਨੂੰ ਝਾਕ, ਥੱਲੇ ਨੂੰ, ਪੈਰਾਂ ਵੱਲ ਨੂੰ ਦੇਖ, ਪੈਰਾਂ ਵੱਲ ਨੂੰ ਦੇਖ ਬੇਬੇ।
ਪੜ ਨਾ ਦੇਈਂ ਅੱਖਾਂ, ਹੌਲੀ
ਨਹੀਂ ਪੜਦਾ, ਨਹੀਂ ਪੜਦਾ। ਆ ਖੋਲ ਅੱਖ, ਆ ਖੋਲ ਅੱਖ ਮਾਂ।
ਨਰਮ ਚੀਜ਼ ਹੁੰਦੀ ਤੇਰੀ ਮਾਂ ਨੂੰ, ਜਾਂ ਤੂੰ ਪਸ਼ੂ ਵਾਂਗੂ ਖਿੱਚਦਾ।
ਚੰਗਾ ਮਾਂ, ਫਿਰ ਅੱਖ ਖੋਲ ਲਾ, ਖੋਲ ਲਾ।
ਥੱਲੇ ਨੂੰ ਦੇਖੋ।
ਥੱਲੇ ਨੂੰ ਦੇਖ ਮਾਂ, ਥੱਲੇ ਨੂੰ ਦੇਖ। ਇਹ ਕਾਲਾ ਮੋਤੀਆ, ਇਹ ਤਾਂ ਠੀਕ ਆ, ਅੱਖ ਹੋ ਜੂ ਠੀਕ।
ਕਾਲਾ ਮੋਤੀਆ।
ਨਹੀਂ ਮੇਰੀ ਮਾਂ, ਠੀਕ ਹੋ ਜਾਣੀ ਅੱਖ ਤੇਰੀਆਂ, ਠੀਕ ਹੋ ਜਾਣੀ ਮਾਂ ਅੱਖ।
ਕੋਈ ਨਹੀਂ, ਤੂੰ
ਦੇਖੋ, ਅੱਖਾਂ ਦੀ ਲਾਈਟ ਖਤਮ ਹੋ ਗਈ ਬਿਲਕੁਲ। ਦੇ ਦਿਓ ਚੁੰਨੀ ਮਾਤਾ ਦੀ, ਦਿਓ ਚੁੰਨੀ, ਕਿੱਥੇ ਆ? ਤੁਹਾਡੀਆਂ ਅਸੀਸਾਂ ਤੇ ਤੁਹਾਡੀਆਂ ਦੁਆਵਾਂ ਨੇ ਠੀਕ ਕਰਨਾ, ਦਵਾਈਆਂ ਤਾਂ ਇੱਕ ਬਹਾਨਾ ਜੀ। ਜਨ ਕੀ ਅਰਦਾਸ ਬਿਰਥੀ ਨਾ ਜਾਵੇ, ਤੁਹਾਡੀ ਅਰਦਾਸ ਆ ਜਿਹੜੀ ਉਹੀ ਕੰਮ ਆਉਣੀ ਹੈ ਇਸ ਪਰਿਵਾਰ ਲਈ।
ਭਾਊ ਮਰ ਗਿਆ।
ਨਹੀਂ ਤਾਂ ਪਰਿਵਾਰ ਪਹਿਲਾਂ ਹੀ ਖੇਰੂ ਖੇਰੂ ਹੋਇਆ ਪਿਆ, ਦੋ ਧੀਆਂ ਤੁਰ ਗਈਆਂ ਪੜ੍ਹੀਆਂ ਲਿਖੀਆਂ।
ਮੇਰੀ ਗੱਲ ਸੁਣ, ਮੇਰੀ
ਪੁੱਤ ਆ ਜਿਹੜਾ ਉਹ ਬੈਠ, ਛੱਡ ਦੇ, ਕੋਈ ਨਹੀਂ, ਛੱਡ ਦੇ, ਛੱਡ ਦੇ, ਛੱਡ ਦੇ, ਬੈਠ ਲੈਣ ਦੇ ਪੁੱਤ, ਬੈਠ ਲੈਣ ਦੇ, ਕੋਈ ਨੀ। ਪੁੱਤ ਆ ਜਿਹੜਾ ਉਹ ਤੁਸੀਂ ਦੇਖੋ ਕੀ ਕਰੀ ਜਾਂਦਾ ਤੇ ਮਾਂ ਏਦਾਂ ਹੀ ਥੱਲੇ ਹੀ ਜ਼ਮੀਨ ਤੇ ਹੀ ਲਿਟੀ ਜਾਂਦੀ ਆ। ਕੁਰਸੀ ਤੇ ਬਿਠਾਉਂਦੇ ਆ, ਉੱਥੇ ਨਹੀਂ ਬਹਿੰਦੀ, ਘਰੇ ਵੀ ਐਂ
ਆਵਾ ਇੱਥੇ ਹੀ ਕੁਰਸੀ ਪਰ।
ਬਸ ਐਂ ਗਾਲਾਂ ਕੱਢੀ ਜਾਂਦੀ ਹੈ ਮਾਂ, ਬੰਦਿਆਂ ਵਾਲੀਆਂ ਗਾਲਾਂ ਕੱਢਦੀ ਹੈ ਬੇਬੇ। ਤੇ ਕੁਲਵਿੰਦਰ ਵੀ ਬੱਜੋ ਰੱਤਾ ਵਾ, ਇੱਕ ਲੱਤ ਤੋਂ ਕੰਮ ਨਹੀਂ ਹੁੰਦਾ। ਇਹਦੇ ਜਨਮ ਤੋਂ ਹੀ ਪੋਲੀਆ ਬਾਪੂ?
ਇਹ 2 ਮਹੀਨੇ ਦਾ ਤਾ ਜਦ ਹੋ ਗਿਆ ਤਾ।
ਜਦੋਂ ਪੋਲੀਆ ਹੋ ਗਿਆ ਸੀ।
6 ਸਾਲ ਬਾਅਦ ਤੁਰਨ ਲੱਗਿਆ ਜੀ ਇਹ।
ਤੇ ਮਨਪ੍ਰੀਤ ਵੀਰੇ ਹੁਣੀ ਸਾਡੇ ਨਾਲ ਜੁੜੇ ਹੋਏ ਸੇਵਾਦਾਰ ਨੇ, ਵੀਰ ਹੁਣੀ ਹੁਸ਼ਿਆਰਪੁਰ ਜ਼ਿਲ੍ਹੇ ਤੋਂ, ਤੇ ਮਾਤਾ ਸੰਧਿਆ ਦੇਵੀ ਤੇ ਬਲਦੇਵ ਵੀਰਾ, ਹੋਰ ਕਿੰਨੇ ਸੇਵਾ ਉਧਰੋਂ ਸਾਨੂੰ ਜਿਹੜੀਆਂ ਮਿਲੀਆਂ ਮਨਪ੍ਰੀਤ ਵੀਰੇ ਹੁਣਾਂ ਵੱਲੋਂ ਕੀਤੀਆਂ ਗਈਆਂ। ਰੋਪੜ ਜ਼ਿਲ੍ਹਾ ਵੀਰੇ ਹੁਣਾਂ ਦਾ, ਤੇ ਰੋਪੜ ਜ਼ਿਲ੍ਹਾ ਬਿਲਕੁਲ ਹਿਮਾਚਲ ਦੇ ਨਾਲ ਲੱਗਦਾ, ਤੇ ਹਿਮਾਚਲ ਜ਼ਿਲ੍ਹੇ ਦਾ ਊਨਾ ਵਾ ਜਿਹੜਾ ਇਲਾਕਾ, ਕਸਬਾ, ਉੱਥੋਂ ਪਿੰਡ ਆ ਅੱਗੇ ਇਹਨਾਂ ਦਾ ਕਿ ਊਨੇ ਰਹਿੰਦੇ ਖਾਸ?
ਪਿੰਡ ਰਾਮਪੁਰ ਹੈ ਜੀ, ਰਾਮਪੁਰ।
ਰਾਮਪੁਰ ਪਿੰਡ ਆ, ਊਨੇ ਦੇ ਨਾਲ ਰਾਮਪੁਰ ਪਿੰਡ, ਉੱਥੋਂ ਇਸ ਪਰਿਵਾਰ ਨੂੰ ਲੈ ਕੇ ਆਏ ਨੇ ਵੀਰੇ ਹੁਣੀ। ਕਰਿਓ ਅਰਦਾਸ ਇਸ ਪਰਿਵਾਰ ਵਾਸਤੇ, ਮਾਂ ਠੀਕ ਹੋਵੇ, ਇਹਨੂੰ ਅੱਖਾਂ ਤੋਂ ਦਿਖਣ ਲੱਗ ਜੇ, ਦਿਮਾਗੀ ਠੀਕ ਹੋ ਜੇ, ਕੁਲਵਿੰਦਰ ਵੀਰਾ ਵੀ ਆਪਣੀ ਸੋਝੀ ਬੁੱਝੀ ਚ ਆਵੇ, ਆਪਣੇ ਪਰਿਵਾਰ ਨੂੰ ਸਾਂਭੇ। ਬਾਪੂ ਵਿਚਾਰਾ ਰੋਈ ਹੋਈ ਜਾਂਦਾ ਬੈਠਾ ਘਰੇ, ਕਿਉਂਕਿ ਅੱਜ ਤੋਂ 19 ਦਿਨ ਪਹਿਲਾਂ ਨੀਲਮ ਤੁਰ ਗਈ ਆ, ਉਦੋਂ ਕੁਝ ਸਾਲ ਪਹਿਲਾਂ ਬਬਲੀ ਤੁਰ ਗਈ ਆ, ਤੇ ਯਾਨੀ ਕਿ ਇਸ ਘਰ ਦੀਆਂ ਦੋ ਧੀਆਂ ਜਿਨ੍ਹਾਂ ਨੇ ਇਸ ਘਰ ਨੂੰ ਅੱਗੇ ਵਧਾਉਣਾ ਸੀ, ਪੜ੍ਹੀਆਂ ਲਿਖੀਆਂ ਸੀ, ਉਹ ਦੋਨੋਂ ਹੀ ਤੁਰ ਗਈਆਂ। ਬਹੁਤ ਬਹੁਤ ਸ਼ੁਕਰੀਆ ਬਾਈ, ਤੁਸੀਂ ਇੱਥੇ ਆਏ ਹੋ ਲੈ ਕੇ। ਵਾਹਿਗੁਰੂ ਕਿਰਪਾ ਕਰਨ, ਅਸੀਂ ਬਾਪੂ ਦੇ ਪੁੱਤ ਬਣ ਕੇ ਬਾਪੂ ਦੇ ਨਾਲ ਖੜ ਸਕੀਏ। ਤੁਸੀਂ ਵੀ ਸਾਰੇ ਅਰਦਾਸ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।